ਮਾਂ ਆਸ਼ਾ ਦੇਵੀ ਸੁਧਾਰ ਸਭਾ ਨਕੋਦਰ ਵਾਲਿਆਂ ਦਾ ਲੰਗਰ ਦਿਖਾ ਰਹੇ ਆ, ਜਿਹੜਾ ਕਿ ਮੰਗੂਵਾਲ ਤੋਂ ਦੋ ਕਿਲੋਮੀਟਰ ਅੱਗੇ ਆ। ਲੰਗਰ ਚੱਲ ਰਿਹਾ ਵਾ, ਦਹੀਂ ਭੱਲੇ ਚੱਲ ਰਹੇ ਨੇ, ਸ਼ਾਹੀ ਪਨੀਰ ਚੱਲ ਰਿਹਾ, ਮਟਰ ਪਨੀਰ ਚੱਲ ਰਿਹਾ, ਸਮੋਸੇ ਚੱਲ ਰਹੇ ਨੇ, ਨਾਲ ਨਾਲ ਚਾਹ ਦਾ ਲੰਗਰ ਆ। ਔਰ ਕੱਲ ਨੂੰ ਕੱਲ ਨੂੰ ਜਿਹੜਾ ਇੱਥੇ ਮਹਾਮਾਈ ਦਾ ਜਾਗਰਣ ਵੀ ਹੋਵੇਗਾ। ਕੱਲ ਨੂੰ ਮਹਾਮਾਈ ਦਾ ਜਾਗਰਣ ਹੋਵੇਗਾ। ਬਹੁਤ ਸਾਰੇ ਭਗਤ ਇੱਥੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਜੈ ਮਾਤਾ ਦੀ।
ਜੈ ਮਾਤਾ ਦੀ।
ਕਿੰਨਵਾਂ ਲੰਗਰ ਹੈ ਜੀ ਮਾੜਾ ਜਿਹਾ?
ਇਕਵੰਜਾਵਾਂ ਵਾਰਸ਼ਿਕ ਲੰਗਰ ਮਾਂ ਆਸ਼ਾ ਦੇਵੀ ਮੰਦਿਰ ਸੁਧਾਰ ਸਭਾ ਨਕੋਦਰ ਵੱਲੋਂ ਹਰ ਸਾਲ ਦੀ ਤਰ੍ਹਾਂ ਜਿਹੜਾ ਚੱਲ ਰਿਹਾ ਸਾਵਣ ਮੇਲੇ ਤੇ, ਮਹਾਰਾਣੀ ਚਿੰਤਾਪੁਰਨੀ ਦੇ ਇਸ ਮੇਲੇ ਤੇ ਇਹ ਵਿਸ਼ਾਲ ਭੰਡਾਰਾ ਚੱਲਦਾ ਔਰ ਜਿਹੜਾ ਕਿ ਇਕਵੰਜਵਾਂ ਇਹ ਵਾਰਸ਼ਿਕ ਲੰਗਰ ਆ। ਤੇ ਇਹ ਸ਼ਹਿ- ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਤੇ ਸਾਡੇ ਸਹਿਯੋਗੀ ਤੂਤ ਕਲਾਂ ਤੋਂ ਤੇ ਸਾਡੇ ਨਾਲ ਆਪਣੇ ਬਾਘਾ ਪੁਰਾਣਾ ਤੋਂ ਵੀ ਸਹਿਯੋਗ ਦੇ ਰਹੇ ਆ। ਇਹ ਇਸੇ ਤਰ੍ਹਾਂ ਮਹਾਰਾਣੀ ਦੇ ਦਰਬਾਰ ਤੇ ਸੰਗਤਾਂ ਆ ਰਹੀਆਂ, ਬਹੁਤ ਚਾਅ ਦੇ ਨਾਲ ਮਾਂ ਦੇ ਆਸ਼ੀਰਵਾਦ ਲੈਣ ਲਈ ਪਹੁੰਚ ਰਹੀਆਂ। ਸੰਗਤਾਂ ਦੇ ਲਈ ਵਿਸ਼ਾਲ ਭੰਡਾਰਾ ਚੱਲ ਰਿਹਾ। ਤੋ ਅੱਜ ਇਸ ਮੌਕੇ ਤੇ ਅੱਜ ਸਾਡੇ ਆਸ਼ਾ ਦੇਵੀ ਮੰਦਿਰ ਸੁਧਾਰ ਸਭਾ ਇੱਕ ਵਿਸ਼ਾਲ ਭਗਵਤੀ ਜਾਗਰਣ ਹੋਣੇ ਜਾਗ ਰਿਹਾ ਤੇ ਉਸ ਦੇ ਵਿੱਚ ਸ਼ਹਿਰ ਵੱਲੋਂ ਬਹੁਤ ਸਾਰੀਆਂ ਸੰਗਤਾਂ ਪਹੁੰਚ ਰਹੀਆਂ ਮਾਂ ਦੇ ਚਰ- ਦਰਸ਼ਨਾਂ ਦੇ ਲਈ ਤੇ ਜਾਗਰਣ ਸੁਣਨ ਦੇ ਲਈ। ਤੇ ਇਸ ਮੇਲੇ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ। ਮਾਂ ਦੇ ਇਸ ਸਾਵਣ ਮੇਲੇ ਤੇ ਜਿਹੜੀ ਵੀ ਸੰਗਤ ਆ ਰਹੀ ਆ, ਮਹਾਰਾਣੀ ਸਭ ਦੀਆਂ ਮਨੋਕਾਮਨਾ ਪੂਰੀ ਕਰੇ ਤੇ ਆਪਣੇ ਆਪਣਾ ਆਸ਼ੀਰਵਾਦ ਦੇਵੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਪ੍ਰਵੀਨ ਕੁਮਾਰ। ਪਹਿਲਾਂ ਤਾਂ ਸਭ ਤੋਂ ਜੈ ਮਾਤਾ ਦੀ ਤੇ ਜੈਕਾਰਾ ਸ਼ੇਰਾਂ ਵਾਲੀ ਦਾ, ਬਹੁਤ ਸਾਰੇ ਦਰਬਾਰ ਕੀ ਆ। ਅਸੀਂ ਤਾਂ ਜੀ ਇੱਥੇ ਆਉਂਦੇ ਹਾਂ ਸਿਰਫ ਸੇਵਾ ਲਈ। ਤੀਹ ਚਾਲੀ ਸਾਲ ਹੋ ਗਏ ਆ ਮਹਾਮਾਈ ਦੀ ਸੇਵਾ ਕਰਦੇ ਆ। ਮਹਾਮਾਈ ਸਾਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦਿੰਦੀ ਆ। ਐ ਨਜ਼ਾਰੇ 'ਚ ਜਿੱਦਾਂ ਅਸੀਂ ਸਵਰਗ 'ਚ ਆਏ ਆ। ਨਕੋਦਰ ਦਾ ਨਾਂ ਰੋਸ਼ਨ ਕੀਤਾ ਆ ਬਸ।
ਇਹ ਕੱਲ ਨੂੰ ਮਹਾਮਾਈ ਦਾ ਜਾਗਰਣ ਵੀ ਆ।
ਕੱਲ ਜਾਗਰਣ ਵੀ ਆ ਜੀ, ਦੋ ਪਾਰਟੀਆਂ ਆ ਰਹੀਆਂ ਇੱਥੇ ਇਸੇ ਸਥਾਨ ਤੇ ਆ ਜੀ।
ਮਹਾਮਾਈ ਦਾ ਜਾਗਰਣ ਆ ਇਸੇ ਸਥਾਨ ਤੇ
ਹਾਂਜੀ, ਮੰਗੋਵਾਲ ਤੋਂ ਦੋ ਕਿਲੋਮੀਟਰ ਅੱਗੇ ਦਾ।
ਦੋ ਕਿਲੋਮੀਟਰ। ਤੇ ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ।
ਕੀ ਨਾਂ ਜੀ ਤੁਹਾਡਾ?
ਮੈਂ ਜਗਤਾਰ ਸਿੰਘ, ਸੰਮਤੀ ਮੈਂਬਰ, ਪਿੰਡ ਧੂਤ ਕਲਾਂ ਜੀ।
ਜੀ।
ਅਸੀਂ ਕਾਫੀ ਚਿਰ ਤੋਂ ਇਹ ਲੰਗਰ ਲੱਗ ਰਿਹਾ। ਅਸੀਂ ਬਹੁਤ ਵਡਭਾਗੇ ਹਾਂ ਕਿ ਸ਼ਹਿਰ ਨਕੋਦਰ, ਜੋ ਪੀਰਾਂ ਫਕੀਰਾਂ ਦੀ ਧਰਤੀ ਹੈ ਜੀ, ਸਾਡੇ ਨਾਲ ਉੱਥੋਂ ਦੇ ਕਮੇਟੀ ਮੈਂਬਰ ਆ ਪੁਰੀ ਸਾਹਿਬ, ਵਰਮਾ ਜੀ, ਕਾਫੀ ਬੰਦੇ ਜੁੜੇ ਆ। ਭਾਜੀ ਅਰਨ ਵੀ ਨਾਲ ਗਏ ਹੋਏ ਆ ਉਹ। ਬਾਕੀ ਅਸੀਂ ਕੋਈ ਵਿਛੜੇ, ਯਾਨੀ ਕਿ ਤਿੰਨਾਂ ਪਰਿਵਾਰਾਂ ਦਾ ਸਾਡਾ ਮੇਲ ਹੋਇਆ ਜੀ। ਅਸੀਂ ਤਿੰਨ ਪਰਿਵਾਰ ਰਲ ਕੇ ਇਦਾਂ ਦਾ ਕੰਮ ਕਰਦੇ, ਮਤਲਬ ਸਾਡੇ ਕੋਲ ਸੇਵਾ ਲੈ ਰਹੀ ਆ। ਅਸੀਂ ਤਾਂ ਕਹਿੰਦੇ ਮਹਾਮਾਈ ਸਾਡੇ ਨਾਲ ਇਦਾਂ ਹੀ ਜ਼ਿੰਦਗੀ ਭਰ ਸਾਡਾ ਸਾਥ ਦਿੰਦੇ ਰਹੇ। ਬਾਕੀ ਬੜੇ ਵਰਮਾ ਜੀ ਹੈਗੇ ਆ, ਪੁਰੀ ਸਾਹਿਬ ਹੈਗੇ ਆ, ਜਿੱਦਾਂ ਇਹ ਸਾਨੂੰ ਸੇਧ ਦਿੰਦੇ ਆ, ਅਸੀਂ ਇਹਨਾਂ ਦੇ ਨਾਲ ਤੁਰੀ ਜਾਂਦੇ ਆ। ਬਾਕੀ ਮੰਗੂਵਾਲ ਤੋਂ ਦੋ ਕਿਲੋਮੀਟਰ ਦੀ ਦੂਰੀ ਤੇ ਆ ਜੀ।
ਮੰਗੂਵਾਲ ਤੋਂ ਕਿੰਨਾ ਕਿੰਨੀ ਦੂਰ ਪੈਂਦਾ ਜੀ ਲੰਗਰ? ਦੋ ਦੋ ਕਿਲੋਮੀਟਰ ਨਕੋਦਰ ਵਾਲਿਆਂ ਦਾ ਲੰਗਰ ਨਾਲ ਕਾਲੇ ਸੰਘਿਆਂ ਵਾਲੇ ਦੇ ਦੋਨਾਂ ਦਾ ਇਕੱਠਾ।
ਹਾਂਜੀ ਹਾਂਜੀ, ਨਕੋਦਰ ਵਾਲਿਆਂ ਦਾ ਲੰਗਰ। ਹਾਂਜੀ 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 ਹਾਂਜੀ।
ਜੈ ਮਾਤਾ ਦੀ।
ਜੈ।
ਜੈ ਮਾਤਾ ਦੀ।
ਕੀ ਨਾਂ ਜੀ ਤੁਹਾਡਾ? ਅੱਗੇ ਆ ਜਾਓ ਥੋੜਾ ਜਿਹਾ।
ਹੈਪੀ ਹੈ ਜੀ, ਬਾਘਾ ਪੁਰਾਣਾ।
ਜੈ ਮਾਤਾ ਦੀ।
ਹਾਂਜੀ, ਜੈ ਮਾਤਾ ਦੀ।
ਅੱਜ ਲੰਗਰ ਲੱਗਾ, ਕਿੱਦਾਂ ਲੱਗ ਰਿਹਾ ਤੁਹਾਨੂੰ?
ਬਸ ਬਹੁਤ ਮਨ ਦੀ ਸ਼ਾਂਤੀ ਆ ਰਹੀ ਹੈ ਜੀ, ਬਹੁਤ ਵਧੀਆ।
ਬਹੁਤ ਵਧੀਆ। ਆਸ਼ਾ ਦੇਵੀ ਦੇ ਦਰਬਾਰ ਦੇ ਕੋਲ।
ਦਰਬਾਰ ਤੇ ਆਇਆ ਜੀ, ਉਹਨੇ ਆਸ਼ੀਰਵਾਦ ਮਾਂ ਨੇ ਦਿਆ। ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਜੈ ਮਾਤਾ ਦੀ। ਮਾਂ ਆਸ਼ਾ ਦੇਵੀ ਮੰਦਿਰ ਸੁਧਾਰ ਸਭਾ ਨਕੋਦਰ ਵੱਲੋਂ ਇਕਵੰਜਵਾਂ ਵਿਸ਼ਾਲ ਲੰਗਰ, ਜਿਹਦੇ ਚ ਕੱਲ੍ਹ ਨੂੰ ਜਾਗਰਣ ਦੇ ਵਿੱਚ ਦੋ ਪਾਰਟੀਆਂ ਹੋਣਗੀਆਂ। ਮੰਗੂਵਾਲ ਬੈਰੀਅਰ ਤੋਂ ਦੋ ਕਿਲੋਮੀਟਰ ਆਣ ਕੇ ਸਾਰੇ ਹੀ ਮੇਰੇ ਭਰਾ ਨਕੋਦਰ ਤੋਂ ਚੱਲ ਕੇ ਆਪਣਾ ਮਹਾਮਾਈ ਦਾ ਜਾਗਰਣ ਸੁਣੋ। ਬਹੁਤ ਵਧੀਆ ਪਾਰਟੀ ਦੋ ਨਕੋਦਰ ਤੋਂ ਆ ਰਹੀਆਂ, ਜਿਹਦੇ ਚ ਰਾਜੂ ਰਸਾਨਾ ਐਂਡ ਪਾਰਟੀ ਬਹੁਤ ਵਧੀਆ ਕਲਾਕਾਰ ਆ ਇਹ। ਜੈ ਮਾਤਾ ਦੀ, ਜੈ ਮਾਤਾ ਦੀ।
ਤਸਵੀਰਾਂ ਤੁਹਾਨੂੰ ਮੰਗੂਵਾਲ ਤੋਂ ਦੋ ਕਿਲੋਮੀਟਰ ਅੱਗੇ ਦੀਆਂ ਦਿਖਾ ਰਹੇ ਹਾਂ। ਬੱਚੇ ਸਮੋਸੇ ਖਾ ਰਹੇ। ਬੱਚੇ ਕਿੱਥੋਂ ਆਏ ਪੁੱਤ?
चंडीगढ़।
ਚੰਡੀਗੜ੍ਹ ਤੋਂ ਆਏ ਹੋ, ਮਾਤਾ ਦੇ ਦਵਾਰ ਹੈ। ਕਿੱਥੇ ਜਾਣਾ ਹੈ ਜੀ?
अभी चिंतपूर्णी।
चिंतपूर्णी जाओगे। हाँ, क्या नाम क्या है आपका?
रोहन।
रोहन, पहली बार आए हो कि पहले आगे भी जाते हैं?
पहली बारी।
पहली बार आए हो, कैसा लग रहा है?
अच्छा लग रहा है।
लंगर खा लिया आपने?
नहीं, अभी खाना है।
खाना है।
ਜੈ ਮਾਤਾ ਦੀ ਢਿੰਗੜਾ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹੈਗਾ ਜੀ ਅੰਕੁਰ ਮਹਾਜਨ।
ਜੀ, ਪਹਿਲੀ ਵਾਰ ਆਏ ਹੋ ਜਾਂ ਅੱਗੇ ਵੀ ਆਉਂਦੇ ਰਹੇ ਹੋ?
ਨਹੀਂ ਨਹੀਂ ਜੀ, ਇਹ ਸਾਡੇ ਨਕੋਦਰ ਸ਼ਹਿਰ ਦਾ ਇੱਥੇ ਲੰਗਰ ਲੱਗਦਾ ਜੀ ਮਹਾਮਾਈ ਦੇ।
ਨਕੋਦਰ ਜੀ ਜੀ
ਹਰ ਸਾਲ ਇੱਥੇ ਆਈਦਾ ਵਾ। ਇਹਨਾਂ ਨੂੰ ਵੀ ਬਹੁਤ ਸਾਲ ਹੋ ਗਏ ਇੱਥੇ ਲੰਗਰ ਲਾਉਂਦੇ ਨੂੰ, ਤੇ ਹਰ ਸਾਲ ਮੇਲੇ ਦੇ ਵਿੱਚ ਇੱਥੇ ਬਹੁਤ ਵਧੀਆ ਤਰੀਕੇ ਨਾਲ ਲੰਗਰ ਲਾਇਆ ਜਾਂਦਾ।
ਜੀ।
ਸਾਰੇ ਸ਼ਹਿਰ ਦੀ ਸੰਗਤ ਆਪਣੀ, ਹੋਰ ਵੀ ਸਾਰੀ ਸੰਗਤ ਜਿਹੜੀ ਇੱਥੇ ਮਾਤਾ ਦੇ ਮੇਲਿਆਂ ਤੇ ਆਉਂਦੀ ਆ, ਸਾਰੀ ਇੱਥੇ ਹੋ ਕੇ ਜਾਂਦੀ ਹੈ ਜੀ। ਤੇ ਤਾਂ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਕੀ ਨਾਂ ਜੀ?
ਗਿੰਨੀ ਜੀ।
ਇਹ ਕਿੰਨ ਪਹਿਲੇ ਆਉਂਦੇ ਰਹੇ ਹੋ ਜੀ?
ਨਹੀਂ, ਹਾਂਜੀ, ਬਚਪਨ ਤੋਂ ਆਉਂਦੇ ਰਹੇ ਜੀ। ਹਾਂਜੀ ਹਾਂਜੀ ਹਾਂਜੀ।
ਬਚਪਨ ਤੋਂ ਆਉਂਦੇ ਰਹੇ ਹੋ। ਮਾਂ ਆਸ਼ਾ ਦੇਵੀ ਪਹਿਲੇ ਪੈਦਲ ਵੀ ਜਾਂਦੇ ਰਹੇ ਹੋ ਤੁਸੀਂ ਜੀ।
ਹਾਂਜੀ, ਪੈਦਲ ਜਾਂਦੇ ਰਹੇ ਜੀ। ਹਾਂਜੀ ਹਾਂਜੀ।
ਤੇ ਹੁਣ ਜਾਗਰਣ ਦਾ ਕੱਲ ਨੂੰ ਨਾਲ ਲੰਗਰ ਲੱਗਾ, ਕਿਸ ਤਰ੍ਹਾਂ ਲੱਗ ਰਿਹਾ?
ਇੱਥੇ ਲੰਗਰ ਬਹੁਤ ਵਧੀਆ ਲੰਗਰ ਹੈ ਜੀ, ਹਰ ਸਾਲ ਲਾਉਂਦੇ ਜੀ ਲੰਗਰ ਇੱਥੇ ਆ ਕੇ।
ਜੀ
ਸੱਤ ਪੰਜ ਦਿਨ ਲੰਗਰ ਲੱਗਦਾ ਜੀ ਇੱਥੇ ਲੰਗਰ, ਅਸ਼ਟਮੀ ਵਾਲੇ ਦਿਨ ਵਾਪਸੀ ਹੈ ਜੀ ਇਹਨਾਂ ਦੀ।
ਜੀ ਜੀ, ਜੈ ਮਾਤਾ, ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਕੀ ਨਾਂ ਜੀ ਤੁਹਾਡਾ?
ਵਿਕਾਸ ਜਲੋਟਾ ਜੀ।
ਵਿਕਾਸ ਜੀ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਵਧੀਆ ਮਾਹੌਲ ਆ ਜੀ, ਹਰ ਸਾਲ ਦੀ ਤਰ੍ਹਾਂ ਤੇ ਲੰਗਰ ਤੇ ਕੱਲ ਜਗਰਾਤਾ ਜੀ, ਗੁਰਗਾਨ ਕਹੂਗਾ ਜੀ, ਉਹਨੇ ਨਕੋਦਰ ਵਾਲੇ ਸਹਿਯੋਗ ਨਾਲ ਹੁੰਦਾ ਜੀ।
ਵਧੀਆ ਮਾਹੌਲ ਆ ਜੀ। ਜੀ, ਤਸਵੀਰਾਂ ਹੋਰ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਲੰਗਰ ਭਗਤ ਖਾ ਰਹੇ ਨੇ।
ਜੈ ਮਾਤਾ।
ਜੈ ਮਾਤਾ ਦੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ। ਜੈ ਮਾਤਾ ਦੀ।
ਇਹ ਲੰਗਰ ਭਗਤ ਛਕ ਰਹੇ ਨੇ, ਨਾਲ ਨਾਲ ਨਕੋਦਰ ਵਾਲਿਆਂ ਦਾ ਲੰਗਰ ਆ ਮਾਂ ਆਸ਼ਾ ਦੇਵੀ।
ਜੈ ਮਾਤਾ ਦੀ।
ਤਸਵੀਰਾਂ ਤੁਹਾਨੂੰ ਮੰਗੂਵਾਲ ਤੋਂ ਦੋ ਕਿਲੋਮੀਟਰ ਅੱਗੇ ਦੀਆਂ ਦਿਖਾ ਰਹੇ ਸੀ, ਜਿੱਥੇ ਕਿ ਮਾਂ ਆਸ਼ਾ ਦੇਵੀ ਸੁਧਾਰ ਸਭਾ ਵੱਲੋਂ ਜਿਹੜਾ ਲੰਗਰ ਚੱਲ ਰਿਹਾ, ਮਾਂ ਆਸ਼ਾ ਦੇਵੀ ਸੁਧਾਰ ਸਭਾ ਵੱਲੋਂ ਲੰਗਰ ਚੱਲ ਰਿਹਾ, ਜਿੱਥੇ ਕਿ ਕੱਲ ਮਹਾਮਾਈ ਦਾ ਜਾਗਰਣ ਵੀ ਹੋਏਗਾ, ਮਹਾਮਾਈ ਦਾ ਵਿਸ਼ਾਲ ਜਾਗਰਣ ਹੋਏਗਾ ਔਰ ਮਾਂ ਆਸ਼ਾ ਦੇਵੀ ਦੁਆਰ ਤੇ ਜਿਹੜਾ ਦੁਆਰ ਤੇ ਪਹੁੰਚੇਗੀ ਏਕਤਾ ਲਹਿਰ, ਔਰ ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਲਾਂਗੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।